ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ BBN Punjab ਤੇ ਮੈਂ ਹਾਂ ਤੁਹਾਡਾ ਹੋਸਟ ਸਤਨਾਮ ਸਿੰਘ ਚਾਹਲ। ਮੇਰੇ ਨਾਲ ਅੱਜ ਪੰਮੀ ਬਰੇਤਾ ਜੀ, ਬਲਾਕ ਸੰਮਤੀ ਮੈਂਬਰ, ਮੇਰੇ ਨਾਲ ਮੌਜੂਦ ਹੈ ਇਸ ਵੇਲੇ। ਬਹੁਤ ਸਾਰੇ ਦਰਸ਼ਕ ਜਿਹੜੇ ਇਹਨਾਂ ਨੂੰ ਦੇਖਦੇ, ਇਹਨਾਂ ਨੂੰ ਚਾਹੁੰਦੇ ਹੈ। ਚਾਹਣ ਦਾ ਅਸਲ ਕਾਰਨ ਇਹ ਹੁੰਦਾ ਕਿ ਇਹਨਾਂ ਦੀ ਜਿਹੜੀ ਭਾਸ਼ਾ ਹੈ, ਉਹ ਥੋੜ੍ਹੀ ਠੇਠ ਭਾਸ਼ਾ ਹੈ, ਸਿੱਧੀਆਂ ਜਿਹੀਆਂ ਗੱਲਾਂ ਕਰਦੇ ਆ ਤੇ ਲੋਕ ਇਹਨਾਂ ਨੂੰ ਪਸੰਦ ਕਰਦੇ ਆ। ਤੇ ਜਦੋਂ ਮੈਨੂੰ ਫੋਨ ਕਾਲਾਂ ਆਉਂਦੀਆਂ ਤਾਂ ਫਿਰ ਮੇਰੇ ਮਨ ਦੇ ਵਿੱਚ ਹੁੰਦਾ ਕਿ ਇਹਨਾਂ ਕੋਲ ਪਹੁੰਚਿਆ ਜਾਵੇ। ਸੋ ਅੱਜ ਸਮਾਂ ਲੈ ਕੇ ਇਹਨਾਂ ਦੇ ਕੋਲ ਪਹੁੰਚੇ। ਪੰਮੀ ਜੀ, ਪਹਿਲਾਂ ਤੁਹਾਡਾ ਧੰਨਵਾਦ, ਤੁਸੀਂ ਸਾਡੇ ਇਸ ਮਾਧਿਅਮ ਤੇ ਆਏ ਜੀ।
ਚਾਹਲ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ। ਪਹਿਲੀ ਗੱਲ ਤਾਂ ਇਹ ਹੈ ਵੀ ਕੀੜੀ ਨਾਲ ਠੂਠਾ ਦਰਿਆ ਵਾਲੀ ਗੱਲ ਹੈ। ਜੀ। ਮੈਂ ਯਾਰ ਇਸ ਗੱਲ ਦੇ ਕਾਬਲ ਨਹੀਂ ਹਾਂ। ਤੇ ਦੂਜੀ ਗੱਲ, ਮੈਂ ਇਹ ਗੱਲ ਜ਼ਰੂਰ ਕਹਿਣਾ, ਤੇਰਾ ਮੈਂ ਸ਼ੁਕਰੀਆ ਅਦਾ ਕਰਦਾ ਬਈ ਅੱਜ ਹਰ ਇੱਕ ਇਨਸਾਨ ਵਡਿਆਈ ਦਾ ਭੁੱਖਾ, ਤੂੰ ਮੇਰੇ ਮੂੰਹ ਤੇ ਵਡਿਆਈ ਕਰ ਦਿੰਦਾ, ਪਰ ਥੋੜ੍ਹਾ ਜਿਹਾ ਮੈਂ ਉਹਦੇ 'ਚ ਥੋੜ੍ਹਾ ਜਿਹਾ ਮੇਰਾ ਮਨੋਬਲ ਜਿਹਾ ਬਣ ਜਾਂਦਾ ਵੀ ਵਡਿਆਈ ਕੀਤੀ ਹੈ।
ਨਹੀਂ, ਦੇਖੋ, ਇਹ ਜਿਹੜੀ ਲੋਕਾਂ ਦੀ ਆਵਾਜ਼ ਹੈ, ਮੈਂ ਉਸ ਗੱਲ ਤੇ ਗੱਲ ਕਰ ਰਿਹਾ, ਕਿਉਂਕਿ ਚਾਹਣ ਦੇ ਵੀ ਅਲੱਗ-ਅਲੱਗ ਤਰੀਕੇ ਹੁੰਦੇ। ਤੁਹਾਨੂੰ ਜਿਹੜੇ ਚਾਹਣ ਦੇ ਤਰੀਕੇ ਇਹ ਹੈ ਕਿ ਪੰਮੀ ਥੋੜ੍ਹਾ ਜਿਹਾ ਸਿੱਧਾ ਬੋਲਦੇ ਆ ਜਾਂ ਪਤਾ ਨਹੀਂ ਵੀ ਰੱਬ ਜਾਣੇ ਕਿੱਦਾਂ ਤੁਹਾਨੂੰ ਜ਼ਿਆਦਾ ਚਾਹੁੰਦੇ ਆ ਲੋਕ। ਮੈਨੂੰ ਫਿਰ ਫੋਨ ਆ ਜਾਂਦੇ ਆ ਕਿ ਵੀਡੀਓ ਕਰ ਦੇ।
ਚੱਲ, ਇੱਕ ਗੱਲ ਹੈ, ਪਤਾ ਨਹੀਂ ਮੈਨੂੰ ਕੋਈ ਚੋਰ ਕਹਿੰਦਾ, ਇੱਦਾਂ ਦੇ ਵੀ ਵਿੱਚ ਹੋਣਗੇ।
ਅੱਛਾ ਜੀ।
ਕਹਿਣਗੇ ਸਿਰੇ ਦਾ ਚੋਰ ਹੈ ਜਾਂ ਕੋਈ ਵੀ ਲਫ਼ਜ਼ ਮੇਰੇ ਪਰ ਲਾ ਸਕਦਾ। ਜੀ। ਉਹ ਜਦ ਕਿ ਮੈਨੂੰ ਇਹ ਸ਼ੱਕ ਹੈ ਵੀ ਉਹ ਬੇਗਾਨਾ ਨਹੀਂ ਕੋਈ ਲਾਦਾ ਹੁੰਦਾ, ਜਾਂ ਤਾਂ ਜੇ ਕਿਸੇ ਨੂੰ ਮੇਰੇ ਤੇ ਕੋਈ ਜਲਨਸ਼ੀਲਤਾ, ਜੀ, ਉਹ ਹੋ ਸਕਦਾ। ਜੀ। ਦੂਜੀ ਗੱਲ, ਜਾਂ ਕੋਈ ਨਾ ਝੱਲਣ ਵਾਲਾ ਹੋਵੇ। ਜੀ। ਰਹੀ ਗੱਲ ਇਹ, ਮੇਰੀ ਆਪਣੀ ਆਦਤ ਹੈ। ਜੀ। ਜੋ ਅਸਲੀਅਤ ਹੈ ਯਾਰ, ਉਹ ਕਹਿਣੀ ਚਾਹੀਦੀ ਹੈ। ਜੀ। ਠੀਕ ਹੈ ਨਾ?
ਜੀ।
ਪਤਾ ਨਹੀਂ ਘੜੀ 1 ਮਿੰਟ ਦਾ ਅੱਜ ਵਿਸਾਹ ਵਾਲੀ ਗੱਲ ਨਹੀਂ ਹੈ।
ਜੀ, ਜੀ।
ਠੀਕ ਹੈ ਨਾ? ਮੌਤ ਕਦ ਆ ਜਾਣੀ, ਅੱਜ ਮੈਂ ਤੇਰੇ ਨਾਲ ਗੱਲ ਕਰ ਰਿਹਾ, ਪਤਾ ਨਹੀਂ ਮੈਂ ਤੇ ਜਿਹੜੀ ਤੂੰ ਗੱਲ ਪੁੱਛਣ ਲੱਗਿਆ ਪੂਰੀ ਹੋਣੀ ਜਾਂ ਨਹੀਂ ਹੋਣੀ ਹੈ ਜਾਂ ਨਹੀਂ ਹੋਣੀ।
ਬਿਲਕੁਲ, ਬਿਲਕੁਲ।
ਤੇ ਸੱਚ ਗੱਲ ਕਰਨੀ ਚਾਹੀਦੀ ਹੈ। ਜੀ। ਤੇ ਇਸ ਕਰਕੇ ਜੇ ਤੁਸੀਂ ਰੱਬ ਵਾਲੀ ਵੀ ਗੱਲ ਇਹਦੇ ਵਿੱਚੇ ਜੋੜ ਦੂੰਗਾ ਮੈਂ। ਜੀ। ਸਿਆਣੇ ਕਹਿੰਦੇ ਵੀ ਸੱਚ ਬਰਾਬਰ ਤਪ ਨੀ, ਝੂਠ ਬਰਾਬਰ ਪਾਪ, ਜੈ ਕੇ ਅੰਦਰ ਸੱਚ ਹੈ, ਉਹਦੇ ਅੰਦਰ ਆਪ। ਜੀ। ਵੀ ਉੱਥੇ ਪਰਮਾਤਮਾ ਦਾ ਵਾਸਾ ਹੁੰਦਾ। ਜੀ। ਰਹੀ ਗੱਲ ਇਹ ਵੀ ਮੈਂ ਕਹਾਂ ਵੀ ਮੇਰਾ ਇੱਕ ਮੁੰਡਾ ਹੈ, ਠੀਕ ਹੈ ਨਾ? ਜੀ। ਵੀ ਮੈਂ ਇਹਨੂੰ ਦੁਨੀਆ ਦਾ, ਇਸ ਸੰਸਾਰ ਦਾ ਸਮਾਨ ਇਕੱਠਾ ਕਰਕੇ ਦੇ ਜਾਵਾਂ। ਜੀ। ਨਹੀਂ ਦੇ ਸਕਦਾ। ਦੇ ਵੀ ਜਾਵਾਂ ਤੇ ਜੇ ਪਰਮਾਤਮਾ ਨੇ ਨਹੀਂ ਚਾਹਿਆ ਨਾ ਵੀ ਉਹਨੂੰ ਕੁਛ ਨਹੀਂ ਦੇਣਾ, ਤਾਂ ਹੋ ਸਕਦਾ ਮੈਨੂੰ ਉਹ ਦੋਸ਼ੀ ਬਣਾ ਦੇਵੇ, ਮੇਰੇ ਸਾਹਮਣੇ ਹੀ ਉਹ ਸਾਰਾ ਕੁਛ ਬਕਵਾ ਦੇਵੇ। ਜੀ। ਉਹ ਜੋ ਮੈਂ ਨਹੀਂ ਚਾਹੁੰਦਾ, ਉਹ ਮੈਨੂੰ ਦਿਖਾ ਦੇਵੇ।
ਜੀ, ਜੀ।
ਉਹ ਫਿਰ ਮੇਰੀ ਹੁਸ਼ਿਆਰੀ ਦੀ, ਮੇਰੀ ਠੱਗੀ ਦੀ, ਮੇਰੀ ਬੇਈਮਾਨੀ ਦੀ ਉਹ ਚਮਕ ਫਿਰ ਮੈਨੂੰ ਇੱਕ ਜੀਂਦੇ ਜੀ ਮੌਤ ਵੀ ਨਹੀਂ ਆਣੀ ਹੈ। ਜੀ। ਮੌਤ ਹੋ ਵੀ ਜਾਣੀ ਹੈ।
ਜੀ, ਜੀ।
ਇਸ ਕਰਕੇ ਕਹੋ, ਸੱਚ ਗੱਲ ਕਹੋ। ਦੂਜੀ ਗੱਲ ਹੈ, ਕਿਸੇ ਦੀ ਵਿਰੋਧਤਾ ਜਾਂ ਬੁਰਾਈ, ਬੁਰਾਈ ਕਰਨ ਦੀ ਲੋੜ ਕੋਈ ਨਹੀਂ ਹੈ ਕਿ ਸੰਸਾਰ ਨੂੰ ਆਪਾਂ ਜਿੱਤ ਨਹੀਂ ਸਕਦੇ।
ਜੀ।
ਠੀਕ ਹੈ ਨਾ ਗੱਲ?
ਬਿਲਕੁਲ।
ਹਾਂ, ਜੇ ਕਿਤੇ ਤੁਸੀਂ ਬੈਠੇ ਹੋ, ਸਭਾ 'ਚ ਬੈਠੇ ਹੋ, ਜੀ। ਤਾਂ ਜਾਓ ਸਭਾ ਦੇ ਵਿੱਚ, ਤਾਂ ਜੇ ਤੁਸੀਂ ਸੱਚੀ ਗੱਲ ਕਰ ਸਕਦੇ ਹੋ। ਜੀ। ਜੇ ਨਹੀਂ ਕਰ ਸਕਦੇ ਤਾਂ ਨਹੀਂ ਜਾਣਾ ਚਾਹੀਦਾ। ਜੀ। ਫਿਰ ਆਪਣੇ ਘਰੇ ਬਹਿ ਜਾਓ। ਕਿ ਲੋਕ ਤੁਹਾਡੇ ਚੁੱਪ ਬੈਠਿਆਂ ਦੀ ਆਵਾਜ਼ ਸਮਝ ਕੇ ਦਿਖਾਉਂਦੇ ਹੈ ਵੀ ਇਹਦੀ ਭਾਵਨਾ ਪੰਮੀ ਵੱਲ ਦੀ ਹੈ ਕਿ ਦੂਜੇ ਪਾਸੇ ਦੀ ਹੈ।
ਦੂਜੇ ਪਾਸੇ ਦੀ। ਜੀ, ਜੀ।
ਇਸ ਕਰਕੇ ਹੁਸ਼ਿਆਰੀ ਨਹੀਂ ਚੱਲਦੀ, ਇਹਦੇ ਨਾਲ ਤੇ ਬੈਟਰ ਇਹ ਹੈ, ਮੇਰੀ ਆਪਣੀ ਮਨ ਦੀ ਇੱਛਾ ਵੀ ਨਾ ਹੀ ਜਾਓ, ਜੇ ਜਾਣਾ ਤਾਂ ਸੱਚ ਕਹੋ।
ਨਾ ਹੀ ਜਾਓ।
ਸਵਾਸ ਪਤਾ ਨਹੀਂ 2 ਦਿਨ ਦੇ ਹੈ, ਪਤਾ ਨਹੀਂ 10 ਦਿਨ ਦੇ ਹੈ। ਹੁਣ ਤਾਂ ਸਿਸਟਮ ਹੀ ਬਣ ਗਿਆ, 50 ਸਾਲ ਤੇ ਬਾਅਦ ਤਾਂ ਐਂ ਸਮਝ ਲਓ ਵੀ ਲਾਹੇ ਦਾ ਟਾਈਮ ਹੈ, ਜਿੰਨੇ ਦਿਨ ਨਿਕਲਦੇ।
ਵੀ ਚੱਲੀ ਸੀ ਥੋੜ੍ਹੇ ਦਿਨ ਪਹਿਲਾਂ ਤੁਹਾਡੀ, ਉਹ ਪਾਈ ਸੀ।
ਹਾਂ, ਵੀ ਜਿੰਨੇ ਕੁ ਦਿਨ ਲਾਹੇ ਦੇ ਨਿਕਲਦੇ ਨਾ, ਇਹ ਕੱਢ ਲਓ।
ਬੋਨਸ ਹੀ ਹੈ ਹੁਣ।
ਹਾਂ, ਬੋਨਸ ਹੈ। ਫਿਰ ਤੁਸੀਂ ਪਰਿਵਾਰ ਦੀ, ਮੈਂ ਉਸ ਵੀਡੀਓ 'ਚ ਵੀ ਗੱਲ ਕੀਤੀ ਸੀ, ਅੱਜ ਵੀ ਉਹੀ ਗੱਲ ਕਰਨ ਲੱਗਾ।
ਜੀ।
ਸਾਰੀ ਜਗ੍ਹਾ ਨਹੀਂ ਹੈ, ਬੀਨਾਸ ਨਹੀਂ ਹੈ, ਬਹੁਤ ਜਗ੍ਹਾ ਅਸਲੀਅਤ ਹੈਗੀ ਹੈ। ਜੀ। ਪਰ ਤਾਦਾਦ ਮਤਲਬ ਦੀ ਵੱਧ ਗਈ, ਸਵਾਰਥ ਦੀ ਵੱਧ ਗਈ।
ਨਿੱਜ ਆ ਗਿਆ।
ਹਾਂ, ਚਾਹੇ ਉਹ ਮੇਰਾ ਪੁੱਤ ਹੈ, ਚਾਹੇ ਮੇਰੀ ਮਾਂ ਹੈ, ਚਾਹੇ ਮੇਰੇ ਘਰ ਦੇ ਹੈ, ਚਾਹੇ ਮੇਰਾ ਕੋਈ ਰਿਸ਼ਤੇਦਾਰ ਭੈਣ ਭਾਈ ਹੈ। ਜੀ। ਜੇ ਤਾਂ ਮੈਂ ਉਹਦੇ ਨਾਲ ਉਹਨਾਂ ਦਾ ਬੁੱਤਾ ਕੁੱਟ ਰਿਹਾ ਤਾਂ ਬਈ ਪੰਮੀ ਠੀਕ ਹੈ, ਜੇ ਨਹੀਂ ਠੀਕ ਹੈ ਤਾਂ ਅੱਜ ਸਮਾਂ ਐਦਾਂ ਦਾ ਆ ਗਿਆ ਵੀ ਤੁਹਾਡੀ ਅਰਥੀ ਵੀ ਬਗੈਰ, ਕਹਿਣ ਦਾ ਮਤਲਬ, ਮਤਲਬ ਤੇ ਨਹੀਂ ਚੱਕਣਗੇ।
ਬੰਦੇ ਟੋਲਣੇ ਪੈਣੇ।
ਬੰਦੇ ਟੋਲਣੇ ਪੈਣੇ ਹੈ। ਜੀ। ਫਿਰ ਇੱਕ ਗੱਲ ਹੋਰ ਦੇਖ ਲਓ, ਜਿਹੜੀ ਤੁਸੀਂ ਗੱਲ ਆ ਗਈ ਵਡਿਆਈ ਦੀ ਜਾਂ ਵਿਰੋਧਤਾ ਦੀ, ਕੁਛ ਬੰਦੇ ਐਦਾਂ ਦੇ ਹੁੰਦੇ, ਤੁਹਾਡੀ ਉਹਨਾਂ ਨੇ ਜੀਂਦਾ ਜੀ ਮਿੱਟੀ ਪੱਟੀ ਜਾਣੀ।
ਜੀ।
ਜਿੱਦਣ ਤੁਹਾਡਾ ਆਖਰੀ ਸਮਾਂ ਆਉਣਾ, ਉਦਣ ਤੁਹਾਡੇ ਘਰਦਿਆਂ ਨੂੰ ਕਹਿਣਗੇ, "ਤੁਸੀਂ ਪਾਸੇ ਹਟੋ, ਪਾਸੇ ਹਟੋ, ਅਰਥੀ ਨੂੰ ਮੈਂ ਲੱਗਣਾ, ਮੇਰਾ ਬਹੁਤ ਪਿਆਰ ਸੀ, ਮੈਂ ਦਿਲੋਂ, ਮੇਰਾ ਦਿਲ ਤੇ ਮੈਂ" ਅਸਲੀਅਤ, ਸਮਾਂ ਇਦਾਂ ਦਾ ਬਹੁਤ ਬੰਦੇ ਦੇਖਣ ਨੂੰ ਮਿਲਦੇ।
ਹੁੰਦਾ, ਅਸਲੀਅਤ ਗੱਲ ਹੈ।
ਜੀ। ਦੁਨੀਆ ਨਹੀਂ ਇਹੋ ਜਿਹੀ ਹੈ ਸਾਰੀ, ਜੀ। ਪਰ ਤਾਦਾਦ ਐਦਾਂ ਦੀ ਅੱਜ ਵੱਧ ਆ ਗਈ। ਜੀ। ਵੀ ਊਂ ਤਾਂ ਤੈਨੂੰ ਮੈਂ ਦੇਖਣ ਵਾਸਤੇ ਤਿਆਰ ਨਹੀਂ ਹਾਂ।
ਜੀ।
ਤੇ ਫਿਰ ਮਰੇ ਵੇ ਨੂੰ ਕਹਿਣਾ, "ਯਾਰ, ਉੱਥੇ ਤੱਕ ਘੰਟਾ ਕੁ ਲੱਗਣਾ ਜਾਂ 20 ਕੁ ਮਿੰਟ ਹੀ ਲੱਗਦੇ ਆ ਉਸ ਅੰਤਮ ਸਮੇਂ ਤੱਕ।
ਜੀ।
ਉੱਥੇ ਤੱਕ ਵੀ ਅਰਥੀ ਨੂੰ ਮੈਂ ਲੱਗ ਜਾਵਾਂ, ਵੀ ਇਹਦੇ ਘਰ ਦੇ ਵੀ ਨਾ ਲੱਗਣ।"
ਜੀ।
ਇਹਦੇ ਪਰ ਹੈ ਝੂਠੀ ਗੱਲ ਜਾਂ ਤੁਸੀਂ ਕਿਸੇ ਨੂੰ ਬੇਵਕੂਫ ਬਣਾਉਣਾ ਚਾਹੋ, ਨਹੀਂ ਬਣਾ ਸਕਦੇ।
ਜੀ।
ਪਰ ਸਮਾਂ ਇਹ ਰਹਿ ਗਿਆ ਵੀ ਅੱਜ ਜੇ ਤੁਸੀਂ ਅਸਲੀਅਤ ਕਰ ਸਕਦੇ ਹੋ ਤਾਂ ਵਰਤ ਲਓ, ਨਹੀਂ ਕੁਛ ਕਰ ਸਕਦੇ।